ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬੂਤਰ ਸੱਟੇ ਸਾਰੇ ਵੀਰਾਂ ਦਾ, ਘਰ ਪਰਿਵਾਰ ਠੀਕ ਹੈ? ਉਹ ਅੱਗੇ ਕਰਤੀ ਹੈ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਚੋਬਰ ਵੀ ਆ ਗਿਆ ਬਈ, ਲੈ ਕੇ ਆਪਦੀ ਬਾਈਕ। ਕਹਿੰਦਾ ਵੀ ਬੱਚਾ ਵੇਖ ਕੇ ਆਉਣਾ, ਬੱਚਾ ਭਾਲ ਕੇ ਆਉਣਾ ਆਪਣਾ, ਹਨਾ। ਤੇ ਮੈਂ ਕਿਹਾ ਵੀ ਕੋਈ ਨਾ, ਹਟ ਜਾ, ਠੰਡਾ ਹੈ। ਦੇਖਦੇ ਆ ਫਿਰ ਜੇ ਰਾਤ ਨੂੰ ਲੇਟ ਆਉਣ ਦਾ 2:30 ਵੱਜ ਗਏ ਮੈਨੂੰ ਤੇ ਇੱਕ ਆਈਂ ਸੌਂ ਗਿਆ ਬਸ, ਜਿਵੇਂ ਪਿਆ ਸੀ ਆਈਂ, ਪਤਾ ਨਹੀਂ ਕਿਹੜੇ ਵੇਲੇ ਆਈਂ ਨੀਂਦ ਆ ਗਈ ਮੈਨੂੰ। ਲੱਭੇ ਜੀ ਤੇ ਇਧਰ ਲਾਈਟਾਂ ਲੂਟਾਂ ਬੁਝਾ ਚੱਲ ਗਏ ਸਾਰੀਆਂ ਹੀ। ਰਾਤ ਪਤਾ ਨਹੀਂ ਲੱਗਾ ਜੀ, ਜਾਗਦੇ ਹੀ ਪੰਗਾ ਸੀਗਾ ਜੀ, ਨੀਂਦਰਾਂ ਬਾਹਲੀਆਂ ਆ ਗਈਆਂ ਸੀਗੀਆਂ, ਓਵਰ ਹੋ ਕੇ ਉਵੇਂ ਸੌਂ ਗਏ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਅੱਜ ਹੈਪੀ ਬਰਥਡੇ ਆ ਜੀ, ਸੋ ਮੈਨੀ ਵਿਸ਼ਿਜ਼ ਆ ਰਹੀਆਂ ਆਪਾਂ ਨੂੰ, ਧੰਨਵਾਦ ਸਾਰੇ ਭਰਾਵਾਂ ਦਾ। ਸੋ ਮੈਨੀ ਸਟੋਰੀਆਂ ਮੈਂਸ਼ਨ ਕੀਤੀਆਂ ਆਪਣੇ ਭਰਾਵਾਂ ਨੇ, ਬੜਾ ਪਿਆਰ ਹਨਾ, ਫੋਨ ਲਾਈ ਜਾਂਦੇ ਆ। ਲਾਈਟ ਬੰਦ ਕਰ ਲਓ ਜੀ, ਚਾਨਣ ਹੋ ਗਿਆ, ਦਿਨ ਚੜ੍ਹ ਗਿਆ ਜੀ। ਠੀਕ ਆ, ਠੀਕ ਆ, ਠੀਕ ਆ। ਤੇ ਹੁਣ ਚੱਲਦੇ ਆ ਬੱਚਾ ਦੇਖਣਾ ਪਰ ਰਾਏਕੇ, ਠੀਕ ਹੈ। ਉਹ ਲੱਗਦੀ ਨਹੀਂ ਸਾਡੀ, ਊਂ ਭਾਵੇਂ ਵਾਧੂ ਆਪਣੇ ਕੋਲੇ, ਪਰ ਉਹ ਬੱਚਾ ਛੱਡਣ ਵਾਲਾ ਹੈ ਨਹੀਂਗਾ ਆਪਣਾ, ਛੱਡਣ ਵਾਲਾ ਬੱਚਾ ਕੋਈ ਵੀ ਨਾ ਆਪਣਾ। ਵੇਖੋ, ਵੇਖੋ, ਵੇਖੋ ਧੂੰਆਂ, ਵੇਖੋ ਕਿਵੇਂ ਧੂੰਆਂ ਮਾਰਦਾ ਹੈ। ਹਾਂਜੀ, ਪਹੁੰਚ ਗਏ ਜੀ ਪਿੰਡ ਰਾਏਕੇ। ਲਾ ਲਈਆਂ ਦੋ ਚਾਰ ਰਾਉਂਡਾਂ ਪਿੰਡ ਦੀਆਂ ਤੇ ਬਾਹਰੋਂ ਬਾਹਰੋਂ ਵੀ ਦੇਖ ਲਿਆ ਤੇ ਪਿੰਡ ਦੇ ਵਿੱਚ ਵੜ ਕੇ ਵੀ ਦੇਖ ਲਿਆ, ਪਰ ਬੱਚਾ ਸੀ ਨਹੀਂ ਹੋਇਆ ਸਾਨੂੰ ਆਪਣਾ ਕਿਤੇ ਵੀ, ਠੀਕ ਹੈ ਕਿ ਨਹੀਂ? ਨਾ ਝੰਡੀ ਨੇ ਫੋਨ ਮੰਨ ਕੇ ਚਲੋ ਕੀਤਾ, ਜੇ ਉਹਨੂੰ ਲਾਇਆ ਤਾਂ ਉਹਦਾ ਫੋਨ ਹੀ ਬੰਦ ਆਈ ਜਾਂਦਾ ਪਤੰਦਰ ਦਾ। ਤੇ ਚਲੋ ਦੇਖਦੇ ਆ ਫਿਰ ਕੀ ਬਣਦਾ ਹਨਾ ਇੱਥੇ, ਕੀ ਹਿਸਾਬ ਕਿਤਾਬ ਹੈ। ਇਹ ਦਿਸ ਦੁਸ ਜੇ ਤਾਂ ਆਹ ਟੱਪ ਉਹਦਾ ਚਾਰੇ ਦੇ ਚਾਰੇ ਹੀ ਆ, ਹੋਰ ਆ ਗੋਲੇ ਗਾਲੇ ਜੇ ਉਹੀ ਆ ਨਾ, ਇਹਨਾਂ 'ਚ ਵੀ ਹੈ ਨਹੀਂਗਾ ਨਾ। ਚਲੋ ਮਾਰੀ ਜਾਂਦੇ ਨਿਗਾਹ ਪਿੰਡ ਦੇ ਬਾਹਰ ਬਾਹਰ ਖੜੇ, ਠੀਕ ਹੈ।
ਨਾ ਨਿਗਾਹ ਭਾਈ ਮੁਰਗੇ ਲੈ।
ਦੇਖੀ ਜਾਂਦੇ ਆ। ਉਹ ਜਿਵੇਂ ਉਹ ਦੇਖੋ ਅਵਾਰਾ ਕਬੂਤਰ ਉੱਡੇ ਫਿਰਦੇ ਆ, ਤੁਹਾਨੂੰ ਦਿਖਦੇ ਹੀ ਹੋਣਗੇ ਉਹ ਸਾਹਮਣੇ। ਆਹ ਫਿਰਦੇ ਵਾਧੂ, ਆਪਣਾ ਨਹੀਂ ਸੀ ਹੋ ਰਿਹਾ ਕਿਤੇ, ਇਹਦਾ ਦਿਸੀ ਜਾਂਦੇ ਗੋਲੇ ਪੀਲੇ ਜਿਹੇ, ਪਤਾ ਨਹੀਂ ਕਿਹਦੇ। ਬ੍ਰੋ, ਕੀ ਹੈ ਇਹ?
What is this?
ਮਾੜਾ ਜਿਹਾ ਗੇਟ ਖੋਲਿਓ, ਖੜ ਜਾ ਇੱਕ ਮਿੰਟ। ਮੇਰੇ ਮੂੰਹ ਚੋਂ ਇੱਕ ਗਾਲ ਨਿਕਲੀ ਆਉਣ ਸਾਰ। ਖੜ ਜੋ, ਅਸੀਂ ਰਾਏਕੋਂ ਭਾਲ ਕੇ ਆਏ ਹਾਂ, ਹਜੇ ਗੇਟ ਨਹੀਂ ਖੁੱਲ੍ਹਾ, ਦੇਖ ਲਓ ਆ ਕੇ। ਮਾਰ ਰਹੀ। ਹਾਂ, ਉਹ ਦੇਖੋ ਸਾਹਮਣੇ ਛਤਰੀ ਤੇ ਆਇਆ ਬੈਠਾ ਮਹਾਰਾਜ। ਆਪਾਂ ਮੰਨ ਕੇ ਚੱਲਣ ਨੂੰ ਭਾਲਦੇ ਫਿਰੇ ਆ ਰਾਏਕੇ, ਠੀਕ ਹੈ ਕਿ ਨਹੀਂ? ਖੜ ਜੋ, ਅੰਦਰ ਚੱਲ ਗਏ। ਕੀ ਹੈ, ਆਪਾਂ ਕਮਲੇ ਆ ਕਿ ਕਬੂਤਰ ਸਿਆਣੇ ਐ? ਹੈਂ?
ਸਾਰਾ ਕੁਝ ਹੀ ਹੈ।
ਓਏ ਭਰਾਵਾ, ਕੱਲ੍ਹ ਫਿਰਦਾ ਸੀ ਰਾਏਕੇ ਯਾਰ, ਐਡਾ ਫੋਨ ਗੰਦੇ ਦੀ ਯਾਰ, ਭੈਣ ਦੀ ਦਿੱਤਾ ਇਹਦੀ ਦੀ ਕੈਮਰੇ ਦੀ। ਮੈਂ ਖੜ ਜਾ ਯਾਰ, ਜਿਹੜਾ ਵੀ ਸਾਲਾ ਤੈਨੂੰ ਬਲਰ ਕਰਨ ਵਾਸਤੇ ਇੰਨੇ ਪੈਸੇ ਲਾਏ ਆ ਤੇਰੇ ਤੇ। ਹਾਓ ਬੈਠਾ ਵੀ।
ਹੁਣ ਆ ਕੀ ਖੜੇ।
ਦੇਖ ਲਓ। ਕੱਲ੍ਹ ਰਾਏਕੇ ਫਿਰਦਾ ਸੀ, ਸਾਰਾ ਪਿੰਡ ਭਾਲਿਆ ਏ, ਆ ਕੇ ਦੇਖਿਆ ਛਤਰੀ ਤੇ ਬੈਠਾ ਲੈ।
ਰੈਂਬੋ, ਰੈਂਬੋ। ਤੇ ਛਤਰੀ ਆਪਣੀ ਉੱਥੇ ਪਈ ਐ। ਇਹ ਤੂੰ ਛਤਰੀ ਚੱਕ ਹੀ ਲਿਆਉਂਦੇ, ਹੁਣ ਬੱਚੇ ਬੁੱਚੇ ਉਡਾ ਲੈਂਦੇ। ਅਸਲ ਵਿੱਚ ਤਾਂ ਮੈਂ ਛਤਰੀ ਚੱਕ ਕੇ ਲਿਆ ਗਿਆ ਯਾਰ, ਤਾਂ ਫਿਰ ਹੁਣ ਉੱਥੋਂ ਬੱਚਾ ਤਾਂ ਘਰੇ ਆ ਹੀ ਗਿਆ ਆਪਣਾ। ਹੈਂ? ਬਹੁਤ ਸਿਆਣੇ ਐ ਆਪਣੇ ਜਾਨਵਰ, ਵਾਕਈ ਸਿਆਣੇ ਐ। ਲੱਗ ਗਿਆ ਪਤਾ। ਸਹੀ ਐ, ਗੁੱਡ ਐ। ਇਹਨੇ ਰੱਤੇ ਵਾਲੀ ਕੀਤੀ ਨੇ, ਬਾਦਲੋਂ ਰੱਤੇ ਨੇ ਕੀਤੀ ਸੀਗੀ।
ਮੁੜਿਆ ਸੀ।
ਮੁੜਿਆ ਸੀ ਤੀਜੇ ਦਿਨ, ਤੇ ਦੂਜੇ ਦਿਨ ਹੀ ਆਇਆ, ਕਹਿੰਦਾ ਆ ਗਿਆ ਮੈਂ ਤਾਂ ਘਰੇ। ਤੁਸੀਂ ਕਲਪਨਾ, ਮੇਰੇ ਮਾਲਕ ਕੋਈ ਟੈਨਸ਼ਨ ਲੈਂਦੇ ਫਿਰਦੇ ਹੋ। ਬਈ ਸਿਰਾ ਹੈ ਯਾਰ, ਆਪਣੇ ਜਾਨਵਰ ਗੁੱਡ ਹੈ। ਹੁਣ ਜੇ ਇਹੀ ਆਪਾਂ ਕੱਲ੍ਹ ਨਾ ਗਏ ਹੁੰਦੇ ਰਾਏਕੇ, ਆਪਾਂ ਕੀ ਕਹਿਣਾ ਸੀਗਾ, ਰਾਤ ਕਿਤੇ ਬਹਿ ਗਿਆ ਹੋਣਾ ਤੇ ਉੱਡ ਕੇ ਘਰੇ ਆ ਗਿਆ ਹੋਣਾ। ਐ ਨਹੀਂ ਪਤਾ ਵੀ ਕੱਲ੍ਹ ਉੱਥੇ ਦਿਨ ਛਪਾ ਕੇ ਜਦੋਂ ਆਪਣੇ ਪਿੰਡ ਕਨੀ ਨੂੰ ਆਇਆ ਨਾ, ਵਾਕਈ ਆਪਣੇ ਪਿੰਡ ਕਨੀ ਨੂੰ ਆਇਆ ਉਹ ਕਬੂਤਰ। ਮੰਨ ਗਏ? ਹੈਂ? ਤੇ ਤੜਕੇ ਉੱਠਿਆ ਤੇ ਉੱਠਣ ਸਾਰ ਸਿੱਧਾ ਹੋ ਗਿਆ ਪਿੰਡ ਨੂੰ। ਲਓ ਜੀ, ਆ ਗਿਆ ਖੁੱਡੇ ਤੇ। ਭੁੱਖ ਲੱਗੀ ਹੈ ਨਾ, ਘਰ ਦਾ ਵੀ ਪਤਾ ਲੱਗ ਗਿਆ। ਦੇਖ ਲਓ ਲੈ, ਤੁਸੀਂ ਯਕੀਨ ਨਹੀਂ ਮੰਨਦੇ, ਆਪਣੇ ਜਾਨਵਰ ਜ਼ਿਆਦਾ ਹਾਈ ਫਾਈ ਲੈਵਲ ਵਾਲੇ ਐ। ਇਹ ਆਸੇ ਪਾਸੇ ਦੇ ਪਿੰਡਾਂ ਨੂੰ ਤਾਂ, ਆਸੇ ਪਾਸੇ ਦੇ ਤਿੰਨ ਪਿੰਡਾਂ ਏਡਾ ਤਾਂ ਇੱਕ ਗੇੜਾ ਹੀ ਬਣਾਉਂਦੇ ਆ ਇਹ। ਇਹ ਤੇ ਇਹਦਾ ਭਰਾ ਗੋਲਾ। ਹੁਣ ਲੈ, ਹੁਣ ਖੁੱਡੇ 'ਚ ਵੀ ਆਪੇ ਵੜੂਗਾ। ਆਇਆ, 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 ਪੁੱਤ। ਚੱਲ ਅੰਦਰ ਖੁੱਡੇ ਦੇ। ਚੱਲ, ਇਹੀ ਜਾਨਵਰ ਹੈ ਜੀ ਆਪਣੇ ਰੇਸਰ।
ਇਹ ਰੇਸਰ।
ਇਹ ਰੇਸਰ ਹੈ। ਠੀਕ ਆ, ਠੀਕ ਆ ਜੀ। ਇਹਨਾਂ ਦਾ ਵੀਡੀਓ ਬਣਾਉਣਾ ਬੰਦ ਹੈ। ਠੀਕ ਹੈ। ਭੁੱਖਾ ਮਰਿਆ ਪਿਆ, ਦੇਖੀ ਪੋਟਾ ਨਾਲ ਲੱਗਿਆ ਪਿਆ ਕੰਜਰ ਦੇ ਦਾ। ਵੀ ਇਹ ਕੰਮ ਕਿਉਂ ਕੀਤਾ ਕੱਲ੍ਹ ਤੂੰ? ਇਹਨੂੰ ਛੱਡਾਂਗੇ ਰੇ, ਪਰ ਇਹ ਕਦੋਂ ਘਰੇ ਹੀ ਆ ਜਾਊਗਾ। ਆਪਾਂ ਜਮੀ ਸਲਾਗਾ ਖੁੱਡਾ ਭੇੜ। ਤੇ ਹੁਣ ਬਈ ਛਤਰੀ ਚੱਕ ਲੈ ਕੇ ਜਾ ਕੇ ਉੱਥੇ ਝੰਡੀ ਘਰੇ ਪਈ ਆ ਆਪਣੀ, ਹਨਾ। ਮੈਨੂੰ ਆਖੀ ਜਾਂਦਾ ਸੀ, ਮੈਂ ਛਤਰੀ ਚੱਕ ਕੇ ਚੱਲ ਗਈ। ਫਿਰ ਮੈਂ ਕਿਹਾ ਕੀ ਇਹ ਬੱਚਾ ਉੱਥੋਂ ਉੱਡ ਪਿਆ ਯਾਰ, ਮੁੜ ਕੇ ਫੇਰ ਛਤਰੀ ਲੈ ਕੇ ਜਾਣੀ ਪਊਗੀ। ਹੁਣ ਦੂਹਰਾ ਗੇੜਾ ਫੇਰ ਰੈਕਾਂ ਦਾ ਲੱਗੂਗਾ ਤੇ ਛਤਰੀ ਚੱਕ ਲੈ ਅੱਗੇ ਤੇ ਬਸ ਆ ਕੇ ਫਿਰ ਬੱਚੇ ਬੁੱਚੇ ਕੱਢਦੇ ਆ, ਉਹੀ ਡੇਲੀ ਰੂਟੀਨ ਵਾਈਜ਼ ਆਪਣਾ ਕੰਮ ਚੱਲੀ ਜਾਣਾ ਹੈਗਾ। ਤੇ ਤੁਸੀਂ ਸਮਝਦੇ ਹੀ ਹੋ ਨਾ ਸਾਰਾ ਕੰਮ। ਮੇਰੀ ਨਾ ਹੈਪੀ ਬਰਥਡੇ ਟੂ ਮੀ। ਮੇਰੀ ਹਉ ਤੇ ਆ ਗਿਆ ਨਾ, ਕੱਲੀ ਗਾਲ ਨਿਕਲੀ ਛਤਰੀ ਨੂੰ ਵੇਖ ਕੇ। ਮਹਾ
ਉਹ ਪਾਣੀ ਕੜਿਆ ਨੇ ਉਹ ਭੌਂ ਦੇ।
ਕੀ ਕਹੇ? ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਪਹੁੰਚ ਗਏ। ਤੜਕੋ ਤੜਕੀ ਪਾਲੇ ਮਰੇ ਸਦੇਹਾਂ ਉੱਠੇ। ਪਰ ਇਹ ਗੱਲ ਆ ਬਈ, ਜਿਹੜੇ ਉੱਠਦੇ ਆ ਉਹਨਾਂ ਦੇ ਕਰਮ ਵੀ ਉੱਠੇ ਤੇ ਜਿਹੜੇ ਸੁੱਤੇ ਆ ਤੇ ਉਸ ਕਰਮ ਵੀ ਸੁੱਤੇ ਹੀ ਰਹਿੰਦੇ ਆ ਉਹਨਾਂ ਦੇ। ਸੱਚੀ ਗੱਲ ਹੈ, ਠੀਕ ਹੈ। ਤੇ ਹੁਣ ਚੰਗੀ ਤਰ੍ਹਾਂ ਪਹਿਲਾਂ ਤਾਂ ਮਾਰ ਕੇ ਛਤਰੀ ਤੇ ਅਸੀਂ ਕੋਰੋਸਿਲਿਨ TH, ਠੀਕ ਹੈ, ਕਿਉਂਕਿ ਕਿਸੇ ਦੇ ਘਰੇ ਜਾਂਦੇ ਆ ਆਪਾਂ ਬਗਾਨੇ ਥਾਂ ਤੇ, ਆਪਦੇ ਹੱਥਾਂ ਪੈਰਾਂ ਤੇ ਮਾਰ ਕੇ ਫਿਰ ਕਬੂਤਰਾਂ ਕੰਨੀ ਹੋਵਾਂਗੇ। ਪਹਿਲਾਂ ਛਤਰੀ ਤੇ ਮਾਰ ਦਿਓ ਚੰਗੀ ਤਰ੍ਹਾਂ, ਠੀਕ ਹੈ ਕਿ ਨਹੀਂ? ਤੇ ਬਸ ਕਰਦੇ ਆ ਬਾਬੇ ਉਸ ਤੋਂ ਬਾਅਦ ਫਿਰ। ਤੇ ਕਰਤੀਆਂ ਬਈ ਛਤਰੀਆਂ ਸੈੱਟ ਵੈਟ, ਬੱਚੇ ਕੱਢਤੇ ਬਾਹਰ, ਉਹ ਤੁਹਾਨੂੰ ਦੱਸ ਦਿੰਦਾ। ਇੱਕ ਕੱਢਤਾ ਜੀ ਆ ਗੋਸ਼ਾਲਾ ਉੱਡ ਗਿਆ, ਗੋਸ਼ਾਲਾ ਬੱਚਾ ਵੀ ਉੱਡ ਗਿਆ, ਹੋ ਜਾਂਦਾ। ਇੱਕ ਤਾਂ ਗੋਸ਼ਾਲਾ ਬੱਚਾ ਉਡਾਤਾ ਆਪਾਂ, ਹਰੀਆਂ ਲਕੀਰਾਂ, ਹਰਾ ਟੂਸਾ, ਜਮਾਂਦਰੂ ਕਾਲੀ ਪੂਛ ਤੁਹਾਡੇ ਸਾਹਮਣੇ ਹੀ ਉੱਡਿਆ ਹੁਣੇ ਹਨਾ ਨਿੰਮ ਚੋਂ। ਮੁੜਿਆ ਹੀ ਨਹੀਂ ਯਾਰ, ਕਿੱਧਰ ਟੱਪ ਗਿਆ। ਚਲੋ ਛੱਡੋ। ਇੱਕ ਗੋਲਾ ਕੱਢਤਾ ਗੁਲਾਬੀ ਬਗਲਾਂ ਦਾ, ਇੱਕ ਆਪਣਾ ਘੋੜੇ ਮੂੰਹਾਂ ਕੱਢਤਾ, ਇੱਕ ਬਗਲ ਝਾਲਰ ਟੌਰੀ ਵਾਲੀ ਕੱਢਤੀ, ਤਿੰਨ। ਤੇ ਗੋਸ਼ਾਲਾ ਤਾਂ ਹੋ ਜਾਂਦਾ, ਉਹ ਦੇਖੋ, ਉਹ ਟੱਪ ਗਿਆ ਉਹਦੇ ਉੱਤੇ ਦੀ। ਤਿੰਨ ਹੋ ਗਏ, ਰੱਤੀ ਕੱਢਤੀ ਗੁਲਾਬੀ ਬਗਲ ਦੀ, ਤੇ ਇੱਕ ਕੱਢਤਾ ਬਗਲ ਟੂਸੇ ਦਾ। ਪੰਜ ਇਹ ਕੱਢਤੇ, ਛੇਵਾਂ ਆ ਕੱਢਤਾ ਗੋਸ਼ੇ ਵਾਲਾ, ਉਹ ਆਉਂਦਾ, ਉਹ ਜਾਂਦਾ ਹਰਾ ਟੂਸਾ, ਹਰੀਆਂ ਲਕੀਰਾਂ, ਜਮਾਂਦਰੂ ਕਾਲੀ ਪੂਛ। ਓਕੇ ਰਿਪੋਰਟਾਂ ਬਸ, ਇਹਨਾਂ ਨੇ ਉੱਡ ਅੱਡ ਜਾਣਾ ਆਪੇ, ਕਿਰ ਥੋੜ੍ਹਾ ਵਾਰਮ ਅਪ ਹੋਣ ਦਿਓ, ਧੁੱਪੇ ਬੈਠਣ ਦਿਓ, ਤੇ ਉਦੋਂ ਬਾਅਦ ਫਿਰ ਦੇਖਦੇ ਆ ਕੀ ਬਣਦਾ। ਤੇ ਬਾਕੀ ਬਸ ਉਹ ਕਰਦੇ ਆ ਘਰੋਂ ਰੋਟੀ ਰਾਟੀ ਖਾ ਕੇ ਆ ਕੇ ਫਿਰ ਛੋਟੇ ਬੱਚੇ ਕੱਢਾਂਗੇ ਬਾਹਰ, ਫਿਰ ਸਟੋਰੀਆਂ ਸਟਾਰੀਆਂ ਬੈਕ ਮੈਂਸ਼ਨ ਕਰਨੀ ਆ ਹਜੇ ਸਾਰਿਆਂ ਨੂੰ। ਮੇਰੇ ਹਿਸਾਬ ਨਾਲ ਪਿਛਲੇ ਬਰਥਡੇ ਤੇ 600-700, 600 ਸਟੋਰੀ ਮੈਂਸ਼ਨ ਹੋਈ ਸੀਗੀ। ਐਤਕੀ ਲੱਗਦਾ ਵੀ ਘੱਟੋ ਘੱਟ 1000 ਸਟੋਰੀ ਮੈਂਸ਼ਨ ਹੋਊਗੀ, 1000, 1100 ਆਰਾਮ ਨਾਲ Instagram ਤੇ। Instagram ਤੇ ਕਰ ਲਓ ਚੈੱਕ ਬਈ, ਜਿਹਨੇ ਫੋਲੋ ਫੂਲੋ ਨਹੀਂ ਕੀਤਾ ਹਜੇ ਤੱਕ। ਲਗਭਗ ਆਈਡੀ ਇਹੀ ਹੈ ਸੇਮ ਹੀ, ਸ਼ੌਂਕੀ ਜੱਟ। ਇੱਕ ਕਬੂਤਰਬਾਜ਼ ਵਾਲੀ ਆਈਡੀ ਹੈ, ਉਹ ਵੀ ਆਪਣੀ ਹੈ। ਦੋਵੇਂ ਆਈਡੀਆਂ ਦੇ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੂੰਗਾ, ਸਕਰੀਨ ਤੇ ਵੀ ਸ਼ੋਅ ਹੋ ਜੂਗੀ, ਤੇ ਦੋਵਾਂ ਨੂੰ ਉੱਥੇ ਆ ਕੇ ਫੋਲੋ ਕਰਿਓ Instagram ਤੇ, ਠੀਕ ਆ। ਉੱਥੇ ਰੀਲਾਂ ਰੂਲਾਂ ਡੇਲੀ ਪਾਉਣੇ ਰਹਿੰਦੇ ਆਪਾਂ। ਬਾਕੀ ਆਹ ਬੈਠੇ ਸਾਰੇ ਬੱਚੇ ਛੋਟੇ। ਉਹ ਹਾਂ ਸੱਚ, ਇੱਕ ਕਬੂਤਰੀ ਦੱਸਣਾ ਭੁੱਲ ਗਿਆ ਬਈ, ਕੱਛ ਕਾਂਤ ਵਾਲੀ ਵੀ ਕੱਢੀ ਆ, ਆਹ ਬੈਠੀ ਗੁਲਾਬੀ ਕੱਛ ਗੁਲਾਬੀ ਕਾਂਤ। ਇੱਕ ਮਿੰਟ ਯਾਰ, ਮੈਂ ਤੈਨੂੰ ਉਡਾ ਕੇ ਨਾ ਦਿਖਾ ਦਿਆਂ ਯਾਰ। ਕੋਈ ਗੱਲ ਨਹੀਂ, ਖੜ ਜਾ, ਉਹ ਨਹੀਂ ਛੱਡਦਾ ਨਿਕਲਦਾ ਆਪਾਂ। ਇਹ ਕਿੱਧਰ ਬਿਠਾ ਕੇ ਕਲਪਨਾ ਜੀ ਕੀਤੀ ਹੈ ਨਾ। ਆਹ ਵੇਖ ਲੈ ਸਾਰੇ, ਆਹ ਬੱਚੇ ਸੀ ਤੁਹਾਡੇ ਸਾਹਮਣੇ, ਠੀਕ ਹੈ। ਇਹ ਕਿੰਨੇ ਬਣ ਗਏ ਬਈ ਓਏ? ਤਿੰਨ, ਤਿੰਨ, ਛੇ ਤਾਂ ਇਹੀ ਬਣ ਗਏ, ਸੱਤਵਾਂ ਗੋਸ਼ੇ ਵਾਲਾ ਹੋ ਗਿਆ। ਸੱਤ ਬੱਚੇ ਛੱਡਿਆ ਬਰੋ ਕੁੱਲ ਆਪਾਂ ਆਪਣੇ ਘਰੋਂ, ਠੀਕ ਹੈ। ਗੋਲਾ, ਰੱਤੇ ਰੁੱਤੇ, ਗੋਲੇ ਗਾਲੇ ਸਭ ਪੈ ਗਏ ਵਾਹਣੋ ਵਾਹਣੀ, ਠੀਕ ਹੈ। ਤੇ ਲੈ ਤਾਂ ਬਈ ਵੈਸੇ ਅੱਜ ਪੰਗਾ ਹੀ ਲਿਆ, ਬੱਚੇ ਛੱਡਤੇ ਤੇ ਹੁਣ ਚੱਲ ਪਿਆ ਨੇਰ। ਤੇ ਚਲੋ ਜੇ ਨੀਵੇਂ ਆ ਗਏ ਤਾਂ ਬਾਹਲੀ ਸੋਹਣੀ, ਨਹੀਂ ਆ ਗਏ, ਆ ਗਏ, ਨੀਵੇਂ ਆ ਗਏ ਕਬੂਤਰ। ਦੋ ਚਾਰ ਆਪਣੇ ਇਕੱਠੇ ਫਿਰਦੇ ਆ, ਦੋ ਆਪਣੇ ਅੱਡ ਫਿਰਦੇ ਆ, ਹਨਾ। ਉਹ ਦੇਖੋ ਚਾਰ ਉੱਚੇ ਫਿਰਦੇ ਆ। ਐਂ ਫੋਕਸ ਕਰਿਆ ਕਰ ਨਾ ਕੈਮਰਾ, ਉਹ ਗੰਦ ਜਿਹਾ ਨਾ ਪਾਇਆ ਕਰੇ ਮੈਂ ਉਹ। ਤੇ ਨੇਰੀ ਚੱਲ ਪਈ ਬਸ ਹੁਣ ਤਾਂ ਉੱਚੇ। ਬਾਕੀ ਜਿਹੜਾ ਸਿਆਣਾ ਜਾਨਵਰ ਹੈ ਉਹ ਆਪੇ ਨਹੀਂ ਉੱਚਾ ਜਾਂਦਾ। ਜਦੋਂ ਹਵਾ ਚੱਲੂ ਨਾ ਕਬੂਤਰ ਨਾਲ ਦੀ ਨਾਲ ਹਵਾ ਨੂੰ ਦੇਖ ਕੇ ਥੱਲੇ ਆ ਜਾਂਦਾ ਕਬੂਤਰ ਹਵਾ ਤੇ ਲੱਗ ਕੇ, ਠੀਕ ਹੈ ਕਿ ਨਹੀਂ? ਤੇ ਉੱਚੇ ਜਿਹੜਾ ਬਾਹਲੀ ਅੜੀ ਜੀ ਕਰਦਾ, ਉਹ ਚੱਕ ਕੇ ਅਗਲੇ ਪਿੰਡ ਮਾਰਦੀ ਹੈਗੀ। ਜੇ ਆਪਾਂ ਛੇ ਸੱਤ ਉਡਾਏ ਆ, ਅੱਜ ਸਾਰੇ ਘਰੇ ਆਉਣਗੇ, ਪਹਿਲਾਂ ਹੀ ਕਹਿੰਦਾ ਕਿਸੇ ਨੂੰ ਕੁਛ ਵੀ ਨਹੀਂ ਹੁੰਦਾ। ਬਸ ਦਿਨ ਸਿੱਧਿਆਂ ਦੀ ਗੱਲ ਹੁੰਦੀ ਆ। ਹੁਣ ਮੈਨੂੰ ਪਤਾ ਲੱਗ ਗਿਆ ਵੀ ਇੱਥੇ ਮੈਨੂੰ ਕਮੀ ਪੈਂਦੀ ਆ ਉਹ ਪਾਸਿਓਂ, ਹੁਣ ਮੈਂ ਕਮੀ ਗਲਤ ਨਹੀਂ ਕਰਨਾ ਕੰਮ ਤੇ ਕਬੂਤਰਾਂ ਤੇ ਕਸ਼ਟ ਆਉਂਦਾ ਨਹੀਂ ਓਨਾ ਟਾਈਮ, ਮੈਨੂੰ ਪਤਾ ਹੈ ਇਹ ਗੱਲ ਦਾ। ਬਾਕੀ ਪੱਲੀ ਦਾ ਚੱਕੀ ਗਏ ਤਾਂ ਬਣ ਗਿਆ ਬੁਲਬੁਲਾ ਜਿਹਾ। ਹਾਂਜੀ, ਚੋਬਰ ਵੀ ਆ ਗਿਆ ਮੇਰੇ ਵੀਰੋ, ਤੇ ਆਪਣਾ ਪੱਲੜ ਜਿਹਾ ਲਾਹ ਕੇ ਲਿਆਉਂਦਾ ਛੱਤ ਵਾਲਾ। ਕਦੇ ਨੂੰ ਲਾਹ ਹੀ ਲੱਗੇ ਸੀ, ਉੱਡ ਜੋ ਕਦੇ ਘਰੇ ਜਾ ਜੋ ਪੱਲੀ ਜੀ, ਕੀ ਫਾਇਦਾ ਉਹ ਗੱਲ 'ਚ। ਮੈਂ ਤਾਂ ਖੁੱਡਾ ਹੀ ਖਰਾਬ ਕਰਤਾ ਸਾਰਾ, ਪਾਣੀ ਛਿੜਕ ਛਿੜਕ ਹੋਏ। ਛਿੱਟੇ ਪਾ ਦੇ ਸਾਰੇ ਖੁੱਡੇ ਤੇ, ਪੀਲਾ ਕਰਤਾ ਸਾਨੂੰ। ਚਲੋ ਕੋਈ ਗੱਲ ਨਹੀਂ, ਰੇਤਾ ਵਾਲਾ ਉੱਡੇ ਸੀ ਨੇਰੀ ਦਾ, ਮੈਂ ਕਿਹਾ ਕਰੇ ਪਾਣੀ ਛਿੜਕ ਦਈਏ, ਐਵੇਂ ਮੂੰਹ ਭਰੀ ਜਾਂਦਾ ਆਪਣਾ, ਕੀ ਫਾਇਦਾ ਉਹ ਗੱਲ 'ਚ, ਹਨਾ। ਤੇ ਇੱਧਰ ਇੱਕ ਖੋਲੀ ਬੈਠਕ ਕਰ ਦਈਏ ਲਾਈਟਾਂ ਲੂਟਾਂ ਬੰਦ। ਓਕੇ ਹੋ ਗਈ ਰਿਪੋਰਟ। ਹੀ ਹੀ, ਹੈਲੋ। ਨਾ ਮੈਂ ਹੀ ਐ। ਉਹ ਨਾ, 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 ਹੁਣ ਚੌੜ ਨਹੀਂ ਕਰਨੀ ਮੇਰੇ ਨਾਲ। ਪਰ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਘਰੇ ਵੜ ਗਿਆ, ਕਿਹੜੇ ਵੇਲੇ ਆ ਗਿਆ ਮੈਂ। ਨਾ, ਨਾ, ਬਹਿ ਜਾ, ਬਹਿ ਜਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ, ਤੇ ਰੋਟੀ ਰੂਟੀ ਖਾ ਕੇ ਆਏ।
ਤੇ ਕੋਈ 100-200 ਸਟੋਰੀ ਮੈਂਸ਼ਨ ਕਰਿਆ ਕੋਠੀ ਤੇ ਚੜ੍ਹ ਕੇ। ਤੇ ਚੋਬਰ ਇੱਧਰ ਨਿਗਾਹ ਰੱਖੀ ਜਾਂਦਾ ਸੀ ਬੱਚਿਆਂ ਦੀ ਸਾਰਿਆਂ ਦੀ, ਠੀਕ ਹੈ ਕਿ ਨਹੀਂ? ਤੇ ਆ ਕੇ ਹੁਣ ਛੋਟੇ ਛਾਟੇ ਬੱਚੇ ਕੱਢਦੇ ਆ ਬਾਹਰ, ਨਾਲੇ ਇੱਕ ਕਬੂਤਰ ਛਤਰੀ ਤੇ ਬਾਹਰ ਰੱਖਿਆ, ਬਾਕੀ ਸਾਰੇ ਉੱਡੇ ਫਿਰਦੇ ਆ। ਸਾਰੇ ਪੂਰੇ ਆ ਜੀ, ਕੋਈ ਬਾਜ ਬਹਿਰੀ, ਕੋਈ ਲਗੜ ਦਾ ਅਟੈਕ ਜੀ, ਕੋਈ ਕੁਦਰਤੀ ਆਫਤ, ਕੋਈ ਜੱਜ ਬਾਬੇ ਦਾ ਧਾਗਾ ਹੈ।
ਬਾਜ ਆ ਗਿਆ, ਮੈਂ ਸਿੱਟ ਲੂੰਗਾ।
ਸਿੱਟ ਲੇਗਾ? ਛਾਲ ਮਾਰ ਕੇ ਫੜ ਕੇ ਨੱਪ ਹੀ ਲਈਂ, ਸੁਹਾਗੇ ਥੱਲੇ ਦੇ ਦੀਂ ਕੇਰਾਂ, ਬਸ ਤੂੰ ਚੱਕ ਲੂਗਾ ਆ ਕੇ।
ਨਹੀਂ, ਧਰ ਲਾਂਗੇ ਆਪਾਂ।
ਬਣਾ ਹੀ ਲਵਾਂਗੇ।
ਹੈਪੀ ਬਰਥਡੇ ਅੱਜ ਧਰ ਲਾਂਗੇ।
ਬਸ ਠੀਕ ਆ ਫਿਰ, ਚੱਲੇ ਆ ਜੀ ਘਰ ਨੂੰ। ਬਾਬੇ ਕਬੂਤਰੀ ਨਹੀਂ ਦਿਖ ਰਹੀ ਸੀ ਇੱਕ, ਉਹਦੇ ਪਿੱਛੇ ਸੀਗਾ ਮੈਂ ਆਪਣੀ ਝਾਲਰ ਵਾਲੀ, ਤੇ ਉਹ ਵੀ ਦਿਸ ਗਈ ਵੀ ਅੱਧੇ ਘੰਟੇ 40 ਮਿੰਟਾਂ ਬਾਅਦ ਦਿਸੀ ਯਾਰ। ਪਤਾ ਨਹੀਂ ਕਿੱਧਰ ਜਾਂਦੀ ਹੈ, ਕਿੱਥੋਂ ਆਉਂਦੀ ਹੈ ਪਤੰਦਰ ਦੀ, ਹਨਾ ਉਹ। ਤੇ ਉਹਦਾ ਕਰਕੇ ਜਾ ਵੜਾ, ਜਾ ਵੜਾ ਛੱਟਿਆ, ਦਿਸ ਗਈ। ਹਾਂ, ਇੱਥੇ ਫਿਰਦੀ ਹੈ।
ਇੱਥੇ ਕਿੱਥੇ?
ਘਰ ਤੇ। 40 ਮਿੰਟਾਂ ਬਾਅਦ ਆਈ ਹੈ, ਪਤਾ ਨਹੀਂ ਕਿੱਥੋਂ ਆਈ ਹੈ ਉੱਡ ਕੇ। ਉੱਡੀ ਤਾਂ ਨਹੀਂ, ਹੱਥ ਫਿਰਦੀ ਤਾਂ ਉੱਡੀ ਹੈ। ਅਧਕਾਰੇ ਹੀ ਆਉਂਦੀ ਹੈ, ਅਧਕਾਰੇ ਹੀ ਜਾਂਦੀ ਹੈ, ਪਤਾ ਨਹੀਂ ਕਿੱਧਰ ਜਾਂਦੀ ਹੈ। ਅੱਧੇ ਘੰਟੇ 40 ਮਿੰਟਾਂ ਤੋਂ ਆਉਂਦੀ ਹੈ। ਹੈਂ? ਹੁਣ ਫੇਰ ਮੁੜ ਗਈ ਆਈ?
ਹਾਂ, ਇੱਕ ਚੱਕਰ ਮਾਰ ਕੇ।
ਹਾਂ।
ਆਏਂ ਆ ਕੇ।
ਹਾਂ।
ਆਏਂ ਆ ਕੇ ਉੱਥੇ ਚੌੜੀ ਜਿਹੀ ਹੋ ਕੇ ਆਏਂ ਆ ਕੇ।
ਹਾਂ।
ਆਏਂ ਆ ਕੇ ਬਸ ਸਿੱਧੀ ਅਧਕਾਰੇ ਆਏਂ ਸਿੱਧੀ।
ਐ ਸਿੱਧੀ ਇੱਧਰ ਹੋ ਗਈ ਹੈ, ਵੇਦੇ ਵੇਦੇ।
ਆਏਂ ਸਿੱਧੀ ਦਿਸਣੋਂ ਹਟ ਗਈ, ਮੈਂ ਵੇਖੀ।
ਆਏਂ ਟੱਪ ਗਈ।
ਸਿੱਧੀ ਟੱਪ ਵੀ ਗਈ।
ਭੈਣ ਯਾਰ।
40 ਕੁ ਮਿੰਟਾਂ ਤੋਂ ਉੜਦੀ ਹੈ।
ਉਹ ਯਾਰ ਮਗਰ ਜਾ ਕੇ ਦੇਖਣ ਵਾਲਾ, ਹੁਣ ਗਲਤੀ ਕੀਤੀ ਮੈਂ ਘਰੇ ਆ ਗਿਆ। ਅਸਲ ਵਿੱਚ ਤਾਂ ਮਗਰ ਜਾ ਕੇ ਦੇਖਣਾ ਸੀਗਾ।
ਅਧਕਾਰੇ ਹੀ ਆਈ।
ਅਧਕਾਰੇ ਹੀ ਆਉਂਦੀ ਹੈ, ਅਧਕਾਰੇ ਹੀ ਜਾਂਦੀ ਹੈ।
ਅਧਕਾਰੇ ਗਈ।
ਆ ਛੋਟੇ ਬੱਚੇ ਬਿਠਾ ਤੇ ਬਈ ਕੱਢ ਕੇ ਆਪਾਂ ਬਾਹਰ, 10 ਛੋਟੇ ਬੱਚੇ ਐ, ਕੁਛ ਹਉ ਬੱਚੇ ਬੈਠਾ ਛਤਰੀ ਤੇ, ਠੀਕ ਆ ਕਿ ਨਹੀਂ? ਛੇ ਕਬੂਤਰ ਉੱਡੇ ਫਿਰਦੇ ਆ ਆਪਣੇ, ਇੱਕ ਕੋਠੀ ਤੇ ਬਹਿ ਗਿਆ ਘੋੜੇ ਮੂੰਹ ਅੱਜ, ਉਹ ਹਉ ਬੈਠਾ ਸਾਹਮਣੇ। ਤੇ ਔਰ ਘੋੜੇ ਮੂੰਹ ਹੋ ਗਿਆ ਆਪਣਾ, ਤੇ ਤੁਹਾਨੂੰ ਦੂਜੇ ਵੀ ਆਪਾਂ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ। ਆ ਗਿਆ ਬਗਲ ਟੂਸੇ ਵਾਲਾ, ਠੀਕ ਹੈ, ਹਰੀ ਬਗਲ ਗੁਲਾਬੀ ਟੂਸਾ ਇੱਕ। ਦੂਜੇ ਕਬੂਤਰ ਦਿਖਾ ਕੁਛ ਆਪਣੇ ਕਿੱਥੇ ਫਿਰਦੇ ਆ ਓਏ। ਆਇਆ ਮੁੰਡਿਆ ਜਾ ਕੇ, ਭੱਜ ਕੇ ਆਇਆ। ਇੱਕ ਆ ਗਿਆ ਆਪਣਾ, ਠੀਕ ਹੈ ਕਿ ਨਹੀਂ? ਇਹ ਹੋ ਗਿਆ ਆਪਣਾ ਡੰਡਿਆਂ ਵਾਲਾ, ਗੋਸ਼ੇ ਵਾਲਾ ਬੱਚਾ। ਆਓ ਮਗਰ ਗੋਲਾ, ਸਪੀਡ ਬੰਨ੍ਹੀ ਆਉਂਦਾ ਹੈ, ਗੁਲਾਬੀ ਬਗਲਾਂ ਗੋਲਾ। ਹਟ ਜਾ, ਆ ਤਾਂ ਉਹੀ ਦਿਖਾਇਆ ਤੁਹਾਨੂੰ, ਗੋਲਾ ਵੀ ਦਿਖਾਤਾ। ਕੱਛ ਕਾਂਤ ਵਾਲਾ ਕਿੱਥੇ ਆਪਣਾ, ਉਹ ਵੀ ਦਿਖਾ ਕੇ। ਇੱਕ ਕੱਛ ਕਾਂਤ ਵਾਲਾ, ਹਾਂਜੀ ਬਾਬੇ, ਉਹ ਜਾਂਦੇ ਜਿਹੜੇ ਰਹਿ ਗਏ ਸੀ ਕਬੂਤਰ। ਇੱਕ ਰੱਤੀ ਗੁਲਾਬੀ ਬਗਲ ਵਾਲੀ, ਉਹ ਟੱਪ ਗਈ, ਠੀਕ ਹੈ। ਕੱਛ ਕਾਂਤ ਵਾਲੀ ਉਹ ਜਾਂਦੀ। ਫੋਕਸ ਆਊਟ ਹੋ ਗਿਆ, ਇੱਕ ਮਿੰਟ ਹਟ ਜਾ। ਕੱਛ ਕਾਂਤ ਵਾਲੀ ਆ ਗਈ, ਗੁਲਾਬੀ ਕੱਛ, ਗੁਲਾਬੀ ਕਾਂਤ, ਠੀਕ ਹੈ। ਆ ਗਿਆ ਆ ਬੱਚਾ ਕੋਈ ਵਾਲਾ, ਹਲਾ ਲੈਨੇ, ਖੜ ਜਾ, ਬਹਾ ਹੀ ਲੈਨੇ ਕੁਛ ਕਬੂਤਰ ਤਾਂ ਬਹਾਉਣ ਵਾਲੇ ਆ। ਉਹ ਗੋਲਾ ਆਉਂਦਾ ਹਨਾ, ਕੱਲਾ ਤੁਰਿਆ। ਹਾਂਜੀ ਮੇਰੇ ਵੀਰੋ, ਤੇ ਝਾਲਰ ਵਾਲੀ ਨੂੰ ਬਈ ਫਿਰ ਭਾਲਦੇ ਫਿਰਦੇ ਆ ਯਾਰ। ਬਸ ਉਹਦੇ ਇੱਕ ਗੇੜਾ ਪਾਇਆ ਮਾਂ ਦੀ ਧੀ ਨੇ ਘਰ ਤੇ, ਉਦੂੰ ਬਾਅਦ ਫੇਰ ਸਿੱਧੀ ਇੱਧਰ ਨੂੰ ਹੋ ਗਈ ਸੀ ਨਾਲ ਦੀ ਨਾਲ ਹੀ, ਠੀਕ ਹੈ। ਯਾਰ ਜਾਂਦੀ ਕਿੱਥੇ ਯਾਰ, ਮੈਂ ਤਾਂ ਇਹ ਨਹੀਂ ਸਮਝਦੀ। ਮੋਟਰਸਾਈਕਲ ਮਗਰ ਲਾਉਣਾ ਸੀ ਉਹਦੇ ਮੈਂ ਯਾਰ। ਅਧਕਾਰੇ ਹੋ ਕੇ ਆਉਂਦੀ ਐ ਘਰ ਤੇ 40-40 ਮਿੰਟਾਂ ਤੋਂ, ਅੱਧੇ ਅੱਧੇ ਘੰਟੇ ਤੋਂ, ਤੇ ਅਧਕਾਰੇ ਹੀ ਮੁੜ ਜਾਂਦੀ ਇੱਕ ਗੇੜਾ ਹੀ ਪਾ ਕੇ।
ਦੂਜੇ ਬੱਚੇ ਸਾਰੇ ਕੋਈ ਚੱਕਰ ਨਹੀਂ, ਆ ਜਾਂਦੇ ਆ 5 ਮਿੰਟਾਂ ਤੋਂ ਘਰ ਤੇ ਗੇੜਾ ਪਾ ਦਿੰਦੇ ਆ। ਕਹਿੰਦਾ ਸਾਰੇ ਪਿੰਡ ਦੇ ਹਵਾ ਧੱਕੀ ਫਿਰਦੀ ਆ, ਹਵਾ ਬਾਹਲੀ ਅੱਜ ਸੁੱਖ ਨਾਲ, ਤੇ ਦੂਜੇ ਆ ਜਾਂਦੇ ਘਰ ਤੇ, ਪਰ ਉਹ ਅੱਧੇ ਘੰਟੇ 40 ਮਿੰਟ ਤੋਂ ਇੱਕ ਨਹੀਂ ਹੁੰਦੇ, ਅਧਿਕਾਰੇ ਹੋ ਕੇ ਤੇ ਘੋਕੇ ਜੇ ਤੇ ਫੇਰ ਪੁੱਠੀ ਆਏ ਚੱਲ ਪੈਂਦੇ ਇੱਧਰ ਨੂੰ। ਹੁਣ ਮੈਂ ਤਾਂ ਪਿੰਡ ਦੇ ਦੂਜੇ ਪਾਸੇ ਖੜਾ ਜਿੱਧਰ ਨੂੰ ਆਉਂਦੀ ਹੁੰਦੀ ਆਏ, ਜ਼ਿਆਦਾ ਗਾਂਹ ਨਾ ਜਾਂਦੀ ਹੋਵੇ, ਬੀਦੂ ਵਾਲੀ ਕਦੇ ਗੇੜਾ ਲਾ ਕੇ ਆਉਂਦੀ ਹੋਵੇ ਹਨਾ, ਪਿੰਡਾਂ ਦਾ ਆਉਣ ਜਾਣ ਨਾ ਕਰਨ ਲੱਗ ਗਈ ਹੋਵੇ। ਹਾਂਜੀ ਮੇਰੇ ਵੀਰੋ, ਤੇ ਚੱਲੇ ਆ ਘਰ ਨੂੰ ਬਈ। ਗੋਸ਼ੇ ਦਾ ਫੋਨ ਆ ਗਿਆ, ਕਹਿੰਦਾ ਕਬੂਤਰੀ ਘਰ ਤੇ ਆ ਗਈ, ਤੂੰ ਛੇਤੀ ਛੇਤੀ ਆਇਆ, ਮੈਂ ਭੜਕਾਈ ਜਾਂਦਾ ਛਤਰੀ ਹਨਾ। ਕਹਿੰਦਾ ਬਾਕੀ ਛੋਟੇ ਬੱਚੇ ਵੀ ਉੱਡ ਗਏ ਸੀ ਸਾਰੇ ਜਿੰਨੇ ਬੈਠੇ ਸੀ, ਮੰਨ ਕੇ ਚੱਲ ਜਿਹਨਾਂ ਦੇ ਰੰਗ ਲੱਗਿਆ ਪੰਜ ਛੇ ਬੱਚੇ। ਕਹਿੰਦਾ ਕੇਰਾਂ ਤਾਂ ਛੋਟੇ ਤਾਂ ਬਹਾ ਲਏ ਮੈਂ ਤੇ ਦੂਜੇ ਨੂੰ ਭੜਕਾ ਭੜਕਾ ਕਹਿੰਦਾ ਬਹਾਈ ਜਾਂਦਾ ਸਾਰਿਆਂ ਨੂੰ। ਹਾਂ, ਹੋ ਆ ਗਈ, ਹੋ ਆ ਗਈ, ਰਲ ਕੇ, ਰਲ ਕੇ ਸਾਰੇ ਇਕੱਠੇ ਹੋ ਗਏ ਆਪਣੇ। ਉਹ ਫਿਰ ਸਾਰੇ, ਇੱਕ ਮਿੰਟ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਓਕੇ, ਹੋਈ ਰਿਪੋਰਟ, ਇੱਕ ਮਿੰਟ। ਗੋਸ਼ੇ ਜੀ ਲੱਗੇ ਪਏ ਛਤਰੀ ਭੜਕਾਉਣ, ਠੀਕ ਹੈ ਕਿ ਨਹੀਂ? ਤੇ ਬਾਬੇ ਦੀ ਕਿਰਪਾ ਨਾਲ ਕਬੂਤਰੀ ਆਪਣੀ ਝਾਲਰ ਵਾਲੀ ਆ ਫਿਰਦੀ। ਹਾਂ, ਇਹਦਾ ਡਰ ਸੀ ਕਹਿੰਦੇ ਕੰਜਰ ਦੀ ਦਾ। ਖੜ੍ਹ ਜਾ, ਜੂਮ ਹੋ ਜਾ ਪੁੱਤ, ਹੋ ਜਾ ਜੂਮ, ਇੰਨੇ ਰੁਪਏ ਲਾਇਆ ਹੋਇਆ ਜੂਮ। ਆ ਗਈ, ਆਹ ਚੰਦਰੀ ਦਾ, ਆਹ ਇਹਦਾ ਕੱਲੀ ਦਾ। ਦੂਜੇ ਬੱਚੇ ਘਰ ਸੁੱਖ ਨਾਲ ਸਾਰੇ ਹੀ ਆ ਗਏ। ਗੋਲਾ, ਠੀਕ ਹੈ, ਤੇ ਆ ਗਏ ਡੰਡਿਆਂ ਵਾਲਾ, ਰੱਤੀ, ਟੂਸਾ, ਬਗਲ, ਝਾਲਰ, ਕੱਛ ਕਾਂਤ, ਯੇ ਵੋ ਸਾਰੇ ਸਿੱਟ ਲਏ ਨੇ ਬਾ ਹੁਣ ਆਪਾਂ। ਟਾਈਮ ਬਹੁਤ, ਟਾਈਮ ਹੋ 2-3 ਵੱਜ ਗਏ ਕੁਛ ਆ। ਬਹੁਤ ਆ ਯਾਰ, ਬਾਹਲੇ ਉਡਾ ਕੀ ਕਰਾਉਣੇ ਹਨਾ। ਬਾਗ ਪਰਾਂ ਕੰਮ ਨਿਬੇੜ ਕੇ ਟੈਨਸ਼ਨ ਫਰੀ ਹੋ ਗਈ ਇਹਨਾਂ ਦਾ ਆਪਾਂ। ਕੋਈ ਜ਼ਰੂਰੀ ਕਲਪਨਾ ਪਾਈ ਆ ਬੱਚਿਆਂ ਦੀ। ਆ ਗਿਆ, ਆਇਓ, ਆਇਓ, ਆਇਓ। ਆਇਓ, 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 ਡੰਡਿਆਂ ਵਾਲੇ ਵੀ ਆਓ ਸਿੱਧਾ ਹੀ, ਆਇਓ। ਹਾਂਜੀ ਮੇਰੇ ਵੀਰੋ, ਇੱਕ ਬੱਚਾ ਹੋਰ ਬੈਠ ਗਿਆ ਬਈ, ਗੋਸ਼ੇ ਵਾਲਾ, ਇਹ ਪਾਸੇ ਬੈਠ ਗਿਆ। ਇਹ ਪਹਿਲਾਂ ਵੀ ਫਿਰ ਤੁਹਾਨੂੰ ਪਤਾ ਪਾਸੇ ਹੀ ਬਹਿ ਕੇ ਆਇਆ ਸੀਗਾ। ਆਉਂਦਾ ਤਾਂ ਛਤਰੀ ਤੇ ਸੀ, ਪਰ ਇੱਕ ਇਹਦਾ ਰਾਹ ਨਹੀਂ ਬਣਿਆ, ਇੱਕ ਇਹਦਾ ਘਰ ਨਹੀਂ ਇਹ, ਹਨਾ। ਗੋਸ਼ੇ ਦੀ ਨੀਲੀ ਛਤਰੀ ਆਪਣੇ ਕੋਲੇ ਲਾਲ ਖੱਟੀ, ਉਤਰਿਆ ਹੋਊ ਹੱਥ ਨੂੰ ਛਤਰੀ ਤੇ, ਪਰ ਉਵੇਂ ਛਤਰੀ ਤੇ ਨਹੀਂ ਸਿੱਧਾ ਆਇਆ, ਹਨਾ। ਇਦੂੰ ਅਗਲੀ ਉਡਾਈ ਹੈ, ਇੱਕ ਦੋ ਡਾਂਗਾਂ ਹੀ ਸਿੱਧਾ ਆ ਜਾਊਗਾ ਇਹਨੂੰ। ਤਾਂ ਤੂੰ ਵਾਲੀ ਛਤਰੀ ਤੇ ਬਹਾਉਣ ਦਾ ਕਰਾਂ ਸੁਭਾਅ ਪਾਉਣਾ ਪਊਗਾ ਇਹਨੂੰ, ਫੇਰ ਇਹਦਾ ਗੇੜਾ ਬਣ ਜੂ ਘਰ ਤੇ ਵਧੀਆ। ਬਸ ਇਹ ਵੀ ਬਹਿ ਗਿਆ, ਇੱਕ ਆਪਣਾ ਉਹ ਬਹਿ ਗਿਆ, ਦੂਜਾ ਬਿੱਠ ਵਾਲਾ ਬੈਠਾ ਹਨਾ, ਦੋ ਤੇ ਪੰਜ ਬੱਚੇ ਰਹਿ ਗਏ ਵੀ ਆਪਣੇ ਕੋਲ ਤੇ ਪੰਜੇ ਦੇ ਪੰਜੇ ਘਰ ਤੇ ਫਿਰਦੇ ਆ। ਝਾਲਰ ਵਾਲੀ, ਬਗਲ ਵਾਲੀ, ਟੂਸਾ, ਉਹ ਗੋਲਾ, ਇੱਕ ਕੱਛ ਕਾਂਤ ਵਾਲੀ ਸਾਰਿਆਂ ਤੋਂ ਭੈੜੀ ਫਿਰਦੀ ਆ, ਗੁਲਾਬੀ ਕੱਛ ਤੇ ਗੁਲਾਬੀ ਕਾਂਤ। ਤੇ ਆ ਗਏ ਜੀ ਇੱਧਰਲੇ ਘਰੇ। ਤੇ ਚੋਬਰ ਸਾਹਿਬ ਜੀ, ਕਿਹੜਾ ਗੋਸ਼ੇ ਵਾਲਾ ਬੱਚਾ ਛਤਰੀ ਤੇ?
ਹਰੇ ਡੰਡੇ, ਹਰਾ ਟੂਸਾ, ਕਾਲਾ ਚੀਨਾ। ਓਕੇ, ਨਹੀਂ ਕੋਈ ਦਿੱਕਤ ਨਹੀਂ, ਹੁਣ ਟੇਕੀ ਘਰ ਤੇ ਚੱਲਣ ਦੇ ਹੁਣ ਮੈਚ ਇਹਨਾਂ ਦਾ ਸਾਰਿਆਂ ਦਾ। ਕਿੰਨੇ ਫਿਰਦੇ ਆਪਣੇ ਉੱਡੇ ਯਾਰ?
ਪੰਜ।
ਪੰਜ, ਪੰਜ ਉੱਡੇ ਫਿਰਦੇ ਆ, ਛੇਵਾਂ ਟੈਂਕੀ ਤੇ, ਸੱਤਵਾਂ ਛਤਰੀ ਤੇ ਆ ਗਿਆ ਆਪਣਾ।
ਛੇਵਾਂ ਉਹ ਬੈਠਾ।
ਝਾਲਰ ਵਾਲੀ ਵੀ ਆ ਗਈ। ਲੈ ਹੁਣ ਹੁੰਦੇ ਆ ਇਹਦੇ ਵੀ ਕੁੱਤੇ ਫੇਲ, ਕਹਿੰਦੀ ਆ ਗਈ ਮਾਲਕਾ। ਤੇ ਆ ਛੋਟੇ ਬੱਚੇ ਚੋਬਰਾ ਲਾ ਫਿਰ ਯਾਰ, ਖੰਡ ਲਾ ਲਾ, ਚੱਲ ਮੈਂ ਲਵਾ ਦੇਣਾ ਨਾਲ।
ਨਾ।
ਚਾਹ ਪੀਣੀ ਹੈ? ਪਈ ਹੈ, ਤੱਤੀ ਪਈ ਹੈ, ਵਧੀਆ। ਚਾਹ ਨੂੰ ਕਿੱਥੇ, ਚੰਗੀ ਚੀਜ਼ ਨੂੰ ਕਿੱਥੇ ਪੀਂਦੇ ਆ ਇਹ? ਇਹ ਜਾਂਦੇ ਆ ਦੂਜੇ ਪਾਸੇ ਨੂੰ ਇਹ।
ਹੁਣ ਕਹਿੰਦੇ ਲਾ ਲਓ
ਹੈ ਹੈ ਐ ਐ ਐ ਓਏ ਛੋਟਾ ਬੱਚਾ ਹੈ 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 ਅੱਚ ਵੀ ਪੂਰੀ ਹੈ। ਇਹ ਦੂਜਾ BCPC ਹੈ, ਗੁਲਾਬੀ ਖੁੰਝੇ ਵਾਲਾ। ਆ ਗਈ, ਆ ਗਈ, ਝਾਲਰ ਵਾਲੀ ਵੀ ਆ ਗਈ ਬਈ ਛਤਰੀ ਤੇ। ਓਕੇ ਰਿਪੋਰਟ। ਛੋਟੇ ਬੱਚਿਆਂ ਨੂੰ ਸੁਭਾਅ ਪਾ ਕੇ ਆਪਾਂ ਖੁੱਡਿਆਂ ਜਾਣ ਦਾ ਵੀ ਸਿੱਧੇ ਅੰਦਰ ਜਾਇਆ ਕਰਨ ਹੌਲੀ ਹੌਲੀ। ਇੱਕ ਮਿੰਟ, ਹਾਂ ਹਾਂ, ਹੋਰ ਨੀਵੀਂ ਕਰ ਛਤਰੀ, ਪਰਾਂ ਨੂੰ ਕਰ, ਪਰਾਂ ਨੂੰ ਨਵਾ, ਪਰਾਂ ਨੂੰ ਨਵਾ, ਪਰਾਂ ਨੂੰ ਨਵਾ ਛਤਰੀ, ਪਰਾਂ ਨੂੰ ਕਰੀ ਪਿਆ ਪੂਰੀ। ਬਸ ਠੀਕ ਆ, ਠੀਕ ਆ। ਚਲੋ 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 ਪੁੱਤ, ਚਲੋ ਚਲੋ ਚਲੋ, ਸਿਆਣੇ ਹੋ ਗਏ, ਚਲੋ। ਪਹਿਲਾਂ ਨਾਲੋਂ ਲੱਗਦਾ ਫੋਟੋ ਦੇਖੀ ਸਿਆਣੀ ਹੋ ਗਈ। ਚਲੋ ਚਲੋ ਚਲੋ, ਗੀਤ ਯਾਦ ਆ ਗਿਆ। ਚਲੋ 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 ਮਿੱਠੀ, ਚਲੋ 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 ਚਲੋ, ਚੱਲ ਪੁੱਤ। ਤੇ ਆ ਗਏ ਜੀ Tivly ਬ్రో ਹੈ ਬਿਗ ਸੀਨੀਅਰ ਆਪਣੇ ਤੋਂ। ਇਧਰ ਦਮਣੀ ਦਾ destroyer and the maker, only one and only Damani. Oh my God, ਥਾਪੀ master. ਤੇ ਦੋ ਬੱਚੇ ਰਹਿ ਗਏ ਬਈ, ਗਰਾਰੀ ਅੜ ਗਈ, ਦਿਨ ਛਿਪ ਗਿਆ। ਇੱਕ ਹਰੀਆਂ ਬਗਲਾਂ ਦਾ ਭਰਾ, ਇੱਕ ਹੋ ਜਾਂਦੀ Tivly ਕੱਛ ਕਾਂਤ ਵਾਲੀ, ਕਿਹੜੀ ਹੈ ਕੋਠੀ ਉਹਦੀ? ਉਹ ਇੱਥੇ ਉੱਡੀ ਜਾਂਦੀ ਹੈ। ਇੱਕ ਕੱਛ ਕਾਂਤ ਵਾਲੀ ਰਹਿ ਗਈ, ਗੁਲਾਬੀ ਕੱਛ ਗੁਲਾਬੀ ਕਾਂਤ, ਇੱਕ ਰਹਿ ਗਿਆ ਗੋਲਾ ਗੁਲਾਬੀ ਬਗਲਾਂ। ਤੇ ਮੈਚ ਫਸ ਗਿਆ, ਦਿਨ ਛਿਪ ਗਿਆ। ਹੁਣ ਸਾਨੂੰ ਆਏ ਆ ਬਹਿ ਜਾਣ, ਜਿਹੜਾ ਕੋਈ 20-20 ਮਿੰਟ ਅੱਧਾ ਅੱਧਾ ਘੰਟਾ ਉੱਡਿਆ ਵਾਧੂ ਹੈ, ਤੇ ਬਸ ਹੁਣ ਬਹਿ ਜਾਣ, ਠੀਕ ਹੈ ਕਿ ਨਹੀਂ? ਬਾਹਲਾ ਹੀ ਉਡਾਉਂਦੇ ਨਹੀਂ, ਠੀਕ ਹੈ ਕਿ ਨਹੀਂ? ਹੱਥ ਨਹੀਂ ਛੱਡ ਦਿੰਦੇ ਅਸੀਂ ਥੋੜਾ ਜਿਹਾ ਵੀ, ਬਸ ਅੱਧਾ ਘੰਟਾ ਉੱਡਣ ਬਹੁਤ ਹੁੰਦੇ ਨੇ ਉਹ ਤਾਂ। ਤੇ ਇੱਕ ਢਿੱਡ ਟੂਸੇ ਵਾਲਾ ਛੱਡਿਆ, ਆ ਗਈ ਕੱਛ ਖਾਂਦੇ ਨਾ। ਆਇਆ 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 ਆਇਆ, ਗੋਲਾ ਵੀ ਹੈਗਾ ਓਏ। ਆਇਆ ਆਇਓ ਆਇਓ, ਆ ਗਏ ਬਾਬੇ ਬੱਚੇ ਦੋਵੇਂ ਹੀ ਆ ਗਏ। ਹੁਣ ਬਣ ਗਈ ਗੱਲ, ਗੋਲਾ ਤਾਂ ਆ ਗਿਆ। ਸੱਟਾ Tivly ਭੜਕਾ ਦੇ, ਭੜਕਾ ਦੇ, ਭੜਕਾ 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 ਭੜਕਾ। ਇੱਕ ਨਵਾਂ ਸੱਟਾ Tivly ਨੇ ਚਿੜੀ ਮਾਰੀ, ਹੋ ਗਈ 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 ਹੋ ਗਈ। ਆ ਗਿਆ ਆ ਗਿਆ, ਭੜਕਾ ਦੇ ਭੜਕਾ ਦੇ ਭੜਕਾ ਦੇ। ਬਾਹਲਾ ਤਗੜਾ ਓਏ, ਬਾਹਲਾ ਤਗੜਾ ਧੰਨੇ ਵਾਲਾ ਆ ਗਿਆ ਆ ਗਿਆ ਆ ਗਿਆ। ਇਹ ਰੋਕ ਦੇ ਰੋਕ ਦੇ, ਤੇਰੀ ਭਾਈ ਨੂੰ ਛਤਰੀ ਬਣਦੀ, ਕਲੱਚ ਪਲੇਟ ਟੁੱਟ ਗਈ। ਓ ਮਾਈ ਗੋਡ, ਵੈਰੀ ਬਿਗ ਪਿਜਨ। ਇਹ ਆ ਦੇਖੋ ਬਾਬਾ ਧੰਨੇ ਜੀ ਦੀ ਨਸਲ ਆ ਗਈ ਖੁਦ ਉੱਡ ਕੇ ਆਪਣੇ ਕੋਲੇ। Tivly ਕੈਂਚੀ ਲਾ ਕੇ ਰੋਕ ਕੇ ਖੁੱਡੇ ਚੋਂ ਬਾਹਰ ਨਾ ਕੱਢੀ ਇਹਨੂੰ। ਭਾਵੇਂ ਨਾ ਦੋ ਕਬੂਤਰਾਂ ਵਰਗਾ ਇਕੱਲਾ ਹੀ ਪਿਆ ਓਏ। ਦੂੰ ਕਬੂਤਰ ਹੈ ਕਿ ਲੂੰਬੜ ਓਏ? ਬਘਿਆੜ ਜਾ। ਚਲੋ ਆਪਣੇ ਭਾਉ ਆਪਣੇ ਆ ਗਏ ਸੁੱਖ ਨਾਲ ਬਾਬੀ। ਇਹਨੂੰ ਕੀ ਬਾਈ ਬਾਈ ਪੁੱਤ, ਕੋਈ ਨਾ। ਹਾਂ, ਨਿਆਰਾ ਆਇਆ ਵੈਰ ਕਮੈਂਟਰੀ ਦਾ ਵੀ। ਬਾਬੇ ਦਾਣੇ ਧਰ ਗਿਆ ਕਬੂਤਰਾਂ ਨੂੰ ਲੇਟਾ ਛੱਡ ਕੇ, ਬਹੁਤ ਲੇਟ ਹੋ ਗਈ। ਇਹ ਤਾਂ ਬਹਾ ਲੈਣਗੇ ਆਪਣੇ ਉਸਤਾਦ ਜੀ, ਠੀਕ ਹੈ, ਆਪਣੇ ਤੋਂ ਸੀਨੀਅਰ ਬੰਦੇ ਆ। ਉਮਰ ਚ ਮੈਥੋਂ ਦੋਵੇਂ ਵੱਡਾ, ਦਵਣੀ ਵੱਡਾ ਤੇ Tivly ਤਾਂ ਵੱਡਾ ਹੋਣਾ ਹੀ ਹੈਗਾ, ਠੀਕ ਹੈ ਕਿ ਨਹੀਂ?
ਮੈਂ ਬਾਕੀ ਮੈਂ ਮਿਹਨਤ ਤਾਂ ਮੈਂ ਹੀ ਤਾਂ ਹੀ ਮੈਂ ਕੰਮ ਨਹੀਂ ਖੜ ਕੇ ਕਰਾਉਣਾ ਮੈਂ।
ਹਾਂ, ਮੈਂ ਹੈ ਅੱਛਾ ਹਾਂ, ਮਿਹਨਤ ਮਿਹਨਤ ਹੋਣੀ ਆ ਹਨਾ।
ਆਓ ਐ ਕਰੋ ਐ। ਫੇਰ ਸਿੱਖੋਗੇ ਹੌਲੀ ਤੁਸੀਂ ਯਾਰ।
ਨਹੀਂ, ਆਪਾਂ ਛੋਟੇ ਆ ਸਾਰਿਆਂ ਨਾਲੋਂ, ਇਹਨਾਂ ਨਾਲੋਂ। ਇਹ ਆਪਣੇ ਤੋਂ ਉਮਰ 'ਚ ਵੀ ਸੀਨੀਅਰ ਹੈ, ਤਾਂ ਕਰਕੇ ਆਪਣੇ ਮਾਣਯੋਗ ਹੈ ਇਹ, ਠੀਕ ਹੈ ਕਿ ਨਹੀਂ? ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਬਾਰੀ ਖੋਲ੍ਹ ਦੇ ਕਬੂਤਰ ਭਾਗ ਬਾਰੀ ਖੋਲ੍ਹ।
ਲਓ ਜੀ, ਇਧਰ ਵੱਡੇ ਖੁੱਡਿਆਂ 'ਚ ਪਾਈਏ ਦਾਣੇ ਆਪਾਂ, ਠੀਕ ਹੈ। ਉਧਰ ਬੋਲ ਬਾਲ ਮਾਰੀ ਜਾਂਦੇ ਆ ਮੁੰਡੇ। ਸਿੱਟ ਹੀ ਲਈ, ਸਿੱਟ ਹੀ ਲਈ, ਸਿੱਟ ਹੀ ਲਈ ਇਹਨਾਂ ਨੇ, ਸਿੱਟ ਹੀ ਲਈ। ਬਾਲੇ ਬਾਲੇ ਮਾਰੀ ਜਾਂਦੇ ਆ ਬੋਲ ਬਾਲ। ਇਧਰ ਹੀ ਪਾ ਦਈਏ ਦਾਣੇ। ਆਇਓ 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 ਪੁੱਤ। ਓਕੇ ਰਿਪੋਰਟ। ਪਾਣੀ ਇਹਨਾਂ ਨੂੰ ਪਹਿਲਾਂ ਪਾਤਾ ਸੀਗਾ ਮੈਂ ਤੱਤਾ, ਠੀਕ ਆ ਕਿ ਨਹੀਂ? ਇਧਰ ਖੁੱਡੇ ਦੀ ਜਾਣਾ। ਆ ਗਏ, ਆ ਗਏ, ਸਿੱਟ ਲੈ, ਸਿੱਟ ਲੈ, ਸਿੱਟ ਲੈ, ਸਿੱਟ ਲੈ, ਸਿੱਟ ਲੈ। ਇਧਰ ਬੱਚਿਆਂ ਵਾਲੇ ਪਾਸੇ ਵੀ ਰੱਖ ਦਈਏ। ਆਇਓ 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 ਆਇਓ। ਮੈਂ ਬੋਲ ਮਾਰਾਂ ਹੁਣ। ਆਇਓ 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 ਆਇਓ। ਨਹੀਂ ਯਾਰ, ਕੰਮ ਅੜ ਗਿਆ। ਹੁਣ ਨਹੀਂ ਅੜਨ ਦਿੰਦੇ, ਪਰ ਹੁਣ ਤਾਂ ਬਾਲੇ ਆਪਣੀ ਰੇਂਜ ਚ ਆ ਗਏ। ਇਧਰੋਂ ਇਹ ਖੁੱਡੇ ਹੀ ਪਾ ਲਗੇ। ਆਇਓ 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 ਪੁੱਤ, ਆਇਓ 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 ਪੁੱਤ। ਓਕੇ ਹੋ ਗਈ ਜੀ। ਇੱਧਰ ਹੀ ਪਾ ਦੇ ਦਾਣੇ, ਇੱਧਰ ਹੀ ਪਾ ਦੇ। ਸੈੱਟ ਹੈ ਕੰਮ ਸਾਰਾ, ਠੀਕ ਹੈ। ਕੱਲੇ ਬੈਠ ਵਾਲਿਆਂ ਦੇ ਰਹਿ ਗਏ। ਇੱਧਰ ਬੈਠ ਵਾਲੇ ਪਾਸੇ ਵੀ ਧਰ ਲਈ ਦਾਣੇ। ਪਹਿਲੇ ਨੰਬਰ ਤੇ ਛੱਡ ਕੇ ਲਾਈਟ ਆਪਾਂ ਇਹਨਾਂ ਦੀ ਤੇ ਦੂਜੇ ਨੰਬਰ ਤੇ ਦਾਣੇ। ਆਇਓ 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 ਆਇਓ। ਚੱਸ ਵੱਧ ਗਈ ਬਾਬੇ ਕਬੂਤਰਾਂ 'ਚ, ਠੀਕ ਹੈ। ਗੱਲ ਮੁੱਕਦੇ ਤੁਹਾਨੂੰ ਦੋ ਤਿੰਨ ਦਿਨਾਂ ਦਾ ਪਤਾ ਲੱਗਦਾ ਹੀ ਹੋਣਾ ਵੀ ਪੂਰਾ ਫੋਕਸ ਕਬੂਤਰਾਂ ਤੇ ਹੀ ਆ ਹੁਣ, ਪੂਰਾ ਜ਼ੋਰ ਲੱਗਿਆ ਹੋਇਆ ਯਾਰ। ਗੱਲ ਹੀ- ਹੋਰ ਸਰ ਤੇਰਾ ਜ਼ੋਰ ਲੱਗ ਗਿਆ ਇੱਧਰ ਬਾ, ਫਿਰ ਠੀਕ ਆ ਵੀ। ਬਸ ਉਹੀ ਚੱਕਰ ਹੈ ਨਾ ਵੀ ਫੋਕਸ ਹੀ ਇਹਨਾਂ ਤੇ ਹੋ ਗਿਆ ਹੁਣ ਆਪਣਾ ਪੂਰਾ, ਠੀਕ ਹੈ ਕਿ ਨਹੀਂ? ਰਾਤ ਨੂੰ ਥੋੜਾ ਧਿਆਨ ਭਟਕਦਾ। ਹਾਂਜੀ ਮੇਰੇ ਵੀਰੋ, ਤੇ ਮੈਚ ਫਸ ਗਿਆ ਬਈ। ਬੱਚੇ ਬਹਿੰਦੇ ਬਹਿੰਦੇ ਚੜ ਚੱਲੇ ਤਾਂ ਨੂੰ। ਤੇ ਸਿਰਫ Tivly ਦੇ ਦੱਸਣ ਦੇ ਮੁਤਾਬਕ ਆਪਣੇ ਕੋਲੇ 10 ਮਿੰਟ ਹੈ ਤੇ ਗੋਲਾ ਤੇ ਕੱਚ ਕਾਂ ਤਲੀ ਕਰਾਂ ਮੈਂ ਭਾਵਾਂ। ਉੱਤੇ ਮੈਂ ਕਬੂਤਰੀ ਲੈ ਕੇ ਆ ਗਿਆ ਛਤਰੀ ਤੇ, ਠੀਕ ਹੈ। Tivly ਥੱਲੇ ਭੜਕਾਈ ਜਾਂਦਾ, ਮੈਂ ਉੱਤੇ ਭੜਕਾਉਣਾ। ਤੈਨੂੰ ਬਹਾ ਕੇ ਕੰਮ ਨਿਬੇੜ ਜਾਣਾ, ਫਿਰ ਕਰਦੇ ਵੀਡੀਓ ਕੰਟੀਨਿਊ ਤੁਹਾਡੇ ਨਾਲ, ਠੀਕ। ਬਿਠਾ ਲਏ ਬਈ ਕਬੂਤਰ ਆਪਾਂ, ਠੀਕ ਹੈ। ਉਧਰ Tivly ਸ਼ੋਬਰ ਦਾ ਪੂਰਾ ਜ਼ੋਰ ਲੱਗਾ ਸੀ ਤੇ ਦਮਣੀ ਦਾ ਪੂਰਾ ਵੀ ਜ਼ੋਰ ਲੱਗਾ। ਮੰਜੇ ਤੇ ਪੈ ਕੇ ਸਿੱਧੀ ਤਰਛੀ ਨਿਗਾਹ ਇਹਦੀ ਕਬੂਤਰਾਂ 'ਚ, ਠੀਕ ਹੈ। ਨਹੀਂ ਨਹੀਂ, ਇਹ ਮੰਜੇ ਤੇ ਬੈਠੇ ਜ਼ੋਰ ਫੁੱਲ ਲਾਤਾ ਇਹਨੇ।
ਮਸਾ ਭਾਈ।
ਆਓ ਤੇਰੀ ਭਾਈ ਨੂੰ, ਉਹ ਤੇਰੀ ਭਾਈ ਨੂੰ ਆਹ ਕੜਾ ਦੇ ਵਿੱਚ ਓਏ। ਧੰਨੇ ਵਾਲਾ ਲੈ ਕੇ ਲਾ ਕੇ ਆਪਣੇ ਕਬੂਤਰ ਨਾਲ।
ਮੈਂ ਤੈਨੂੰ ਦੱਸਿਆ ਸੀ ਨਾ, ਇਹ ਵਿੱਚ ਵੱਜ ਕੇ ਜਾਊਗਾ, ਇਹ ਖੇਡੂਗਾ ਖੇਡ।
ਛਤਰੀ ਭੰਨੂ ਏ।
ਦੇਖੀ, ਲੈ ਲੈ ਲੈ, ਉਹ ਲੈ ਕੇ ਡਾ ਕੇ ਉਹ
ਬਾਪ ਕੇ ਛਤਰੀ ਭੰਨੂ ਏ।
ਨਿਹੰਗ ਡੱਬਾ ਮਾਰਦਾ ਕਿਤੇ ਨਿਹੰਗ ਵਾਲਾ ਡੱਬਾ।
ਤੇਰੀ ਨੂੰ ਬੜਾ ਭੈੜਾ ਨਾ ਓਏ। ਉਹ ਵਾਲਾ ਵਾਲਾ ਡੱਬਾ ਡੱਬਾ ਲਾਈਟ ਤੇ ਅੜ ਗਿਆ। ਓਏ ਮਾਈ ਗੋਡ, ਲਾਈਟ ਤੋੜੂ ਆਪਣੀ, ਨੁਕਸਾਨ ਕਰੂ ਦੇਵਣੀ।
ਲਾਈਟ ਭੰਨੂ ਭੈਣਾ।
ਹਾਂ,
ਸਿੱਧਾ ਵੜੂ ਪਰਾਂ ਆ ਇੱਧਰ ਨੂੰ ਆ।
ਸਿੱਧਾ ਕੱਢ ਦੇ ਇਹਨੂੰ, ਇਹਨੂੰ ਲਾ ਦਿੰਦੇ ਫੇਰ ਵੜ ਜਾਂਦੇ। ਇੱਕ ਮਿੰਟ, ਉਹ ਡੱਬਾ ਵੀ ਆ ਗਿਆ ਮੈਂ ਵੀ ਆਪਣਾ। ਇਹ ਕਿਹੜਾ ਸੀਗਾ, ਬਾਬੇ ਧੰਨੇ ਵਾਲਾ ਕਿ ਬਾਬੇ ਨਿਹੰਗ ਵਾਲਾ ਕਿਹੜਾ? ਤੇ ਬੱਚੇ ਬਈ ਦੋਵੇਂ ਆਪਾਂ ਅੰਦਰ ਤਾੜ ਤੇ ਬਸ। ਕਬੂਤਰ ਆਪਣਾ ਸਿਰਫ ਇੱਕ ਦੋ ਦੋ ਕਬੂਤਰ ਬਾਹਰ ਰਹਿ ਗਏ। ਇੱਕ ਤਾਂ ਬਿੱਠ ਬਗਲ ਟੂਸਾ ਰਹਿ ਗਿਆ, ਇੱਕ ਆ ਬਸ ਉਹ ਇੱਕ ਢਿੱਡ ਟੂਸੇ ਵਾਲਾ ਰਹਿ ਗਿਆ, ਉਹ ਛਤਰੀ ਤੇ ਬੈਠਾ ਉਹ ਸੱਚ। 1, 2, 3, 4 ਕਬੂਤਰ ਬਾਹਰ ਆ, ਦੋ ਬੰਨੇ ਆ, ਦੋ ਖੁੱਲੇ ਆ, ਇੱਕ ਉੱਡਿਆ ਫਿਰਦਾ। ਕਹਿਣ ਦਾ ਭਾਵ ਗੱਲ ਮੁੱਕੀ ਰਾਂਦ ਗਈ। ਤੇ ਇੱਕ ਆਹ ਬੈਠਾ ਨਵੀਂ ਬਰੀਡ ਆਪਣੀ ਲਾਈਟ ਤੇ ਆਈ। Tivly ਜੀ ਬਾਹਰ ਨੇ ਆਪਣਾ ਜਿਹੜਾ ਗੋਲਾ ਬੈਠਾ ਲਾਈਟ ਤੇ, ਉਹ ਰੱਤਾ ਬੈਠਾ ਡੱਬਾ, ਪਤਾ ਨਹੀਂ ਕੀ ਬੈਠਾ ਪਰ ਬੈਠ। ਉਹ ਡਰਦਾ ਕਬੂਤਰ ਤੋਂ ਓਏ, ਵੀ ਆਹ ਕੀ ਆ ਗਿਆ। ਇਹਦੇ ਪੈਰਾਂ 'ਚ ਲਾ Tivly ਟੇਢੀ ਕਰਕੇ, ਹਾਂ ਚੜਾ ਕੇ ਜੇ ਚੜ ਗਿਆ, ਚੜਾ ਲਿਆ, ਚੜ ਗਿਆ, ਚੜ ਗਿਆ, ਚੜਾ ਲਿਆ, ਚੜਾ ਲਿਆ ਛਤਰੀ ਤੇ। ਉਹ ਦੇਖੋ ਉਹ ਬੈਠਾ, ਆਏ ਹਾਏ ਆਏ ਹਾਏ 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 ਹਾਏ। ਜਾਲ 'ਚ ਸਿੱਟ ਲਈਗਾ ਦਵਣੀ, ਜਾਲ ਖੋਲ ਦਿਓ ਬਾਈ ਯਾਰ, ਜਾਲ ਖੋਲ ਕੇ ਜਾਲ 'ਚ ਮਾਰੋ ਇਹਨੂੰ ਚਲਾ ਕੇ। ਹਾਂ ਇਹਨੂੰ ਡਾ ਦੇ ਤੇ ਹੈ ਦੇ ਸਿੱਟੋ ਇਹਨੂੰ। ਲਓ ਜੀ, ਜੋਬਰ ਦੀ ਵੀ ਐਂਟਰੀ ਹੋ ਗਈ ਕਹਿੰਦੇ ਲੈ ਕੇ ਝੋਟੀ ਕਿ ਕੱਟੀ, ਮਗਰ ਤਾਂ ਲਿਖਾਇਆ ਮੋਟਰਸਾਈਕਲ ਤੇ ਝੋਟਾ, ਪਰ ਇਹ ਕੱਟੀ ਗਈ ਵਿਚਾਰੀ ਹੈ। ਦੇਖ ਚੋਬਰਾ, ਤੈਨੂੰ ਕਬੂਤਰ ਦੇਣਾ ਗਿਫਟ, ਪਿਓਰ ਬਲੱਡ ਲੈਣ ਦੀਂਦੀ ਹੈ ਬੈਠੀ। ਇਹ ਮੈਨੂੰ ਲੱਗਦਾ Tivly ਹੈ ਲੈਣਾ ਹੀ ਨਹੀਂ ਇਹ ਓਏ, ਇਹਨੂੰ ਪਤਾ ਹੀ ਨਹੀਂ ਹੈ ਹੀ ਬਨੇਰਿਆਂ ਵਾਲਾ ਓਏ। ਛਤਰੀ ਦਾ ਤਾਂ ਪਤਾ ਹੀ ਨਹੀਂ ਵਿਚਾਰੇ ਨੂੰ, ਪੰਗਾ ਹੀ ਗਲਤ ਦਵਾਤਾ। ਚੜ ਗਿਆ, ਚੜ ਗਿਆ, ਚੜ ਗਿਆ, ਚੜਾ ਲਿਆ। ਆਹ ਚੜਦਾ ਚੜਦਾ ਐਂ ਚੜਦਾ ਚੜੂਗਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹਨਾਂ ਸੱਟ ਨਾ ਦੀ ਵਿਚਾਰੇ ਨੂੰ, ਵਜਨ ਬਾਹਲਾ ਇਹ ਚ, ਕਿਤੇ ਮਾਰੇ ਚਲਾ ਕੇ। ਲੈ ਦੇਖੋ ਦੇਖੋ, ਇਹ ਪੂਰਾ ਸਵਾਦ ਦੇਣਾ ਤੁਹਾਨੂੰ। ਹਾਏ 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 ਹਾਏ। ਬਸ ਉੱਤੇ ਉੱਤੇ ਲਾ ਦੇ, ਉੱਤੇ ਉੱਤੇ, ਉੱਤੇ ਕਰ ਦੇ ਉਰਾਂ ਆਏ ਸਿੱਟ ਦੇ ਅੰਦਰ ਇਹਨੂੰ। ਚੱਲ ਓਕੇ ਹੋ ਗਈ ਬਸ। ਕਬੂਤਰੀ ਕੱਢ ਲਓ ਬਾ, ਕਬੂਤਰੀ ਖੋਲ ਹੀ ਦੇ, ਖੋਲ ਕੇ ਕਬੂਤਰੀ ਛੱਡ ਦੇ ਅੰਦਰ। ਲਓ ਜੀ, ਤੇ Tivly ਸ਼ੌਂਕ ਕਰਾਊਗਾ ਤੁਹਾਨੂੰ ਆਪਣੀ ਜਿਹੜੀ ਬਲੱਡ ਲਾਈਨ ਹੈ। ਕਰਾਈ ਬੜਾ ਸ਼ੌਂਕ। ਇੱਕ ਮਿੰਟ ਜੀ ਖੜ ਜਾਓ। ਇਹ ਉਹ ਤੇਰੀ ਨੂੰ ਆ ਕੀ ਗੱਲ, ਖੜ ਜਾ ਇੱਕ ਮਿੰਟ, ਫਲੈਸ਼ ਬੰਦ ਕਰ ਦਿਓ ਬਾਬੇ ਮੈਨੂੰ।
ਤੇ ਮੇਰੀ ਬਲੱਡ ਲੈਣਾ ਜਾਓ ਇਹ ਕਿੱਥੋਂ ਮੇਰੇ ਉੱਪਰ ਕੱਢਿਆ ਹੋਵੇ।
ਹਾਂਜੀ, ਹੁਣ ਫਲੈਸ਼ ਬੰਦ ਹੋ ਗਈ, ਠੀਕ ਹੈ, ਹੁਣ ਦਿਖਾਓ।
ਵਾਹ,
ਉਹ ਵਾਹ, ਦੂਜੇ ਪਾਸੇ ਦਿਖਾਇਓ ਜੀ।
ਚਿੱਟੀ ਕਾਲੀ ਦਾ, ਉਹ ਖੱਟੀ ਕਾਲੀ ਦਾ ਬੈਂਡਰ ਫੁੱਲ ਹੈ।
Tivly ਬਈ ਨਸਲ ਦੱਸੋਗੇ ਕਿਹੜੀ ਲੱਗਦੀ ਤੁਹਾਨੂੰ ਇਹ?
ਇਹ ਯਾਰ ਨਿਹੰਗ ਵਾਲੇ ਡੱਬਾ ਲੱਗਦਾ ਮੈਨੂੰ ਤਾਂ।
ਨਿਹੰਗ ਵਾਲਾ ਡੱਬਾ, ਬਾਬੇ ਨਿਹੰਗ ਘਰਾਂਗਣੇ ਵਾਲਾ ਉਹ ਡੱਬਾ।
ਹਾਂ।
ਇਹਦੇ ਪੈਰ ਪੂਰਾਂ ਦਾ ਸ਼ੌਂਕ ਕਰਾਉਂਗੇ ਜੀ?
ਬਰਛ ਵਾਲਾ
ਉਹ ਤੇਰੀ ਨੂੰ ਮਾੜੇ ਪਿੱਛਾ ਛੱਡੋ ਜੀ, ਚਾਨਣ ਛੱਡੋ ਮਾੜਾ ਜਿਹਾ। ਓਹੋ ਹੋ, ਬੜੇ ਚੰਦਰੇ ਪੈਰ ਆ ਹਨਾ।
ਹੌੜਾ ਵਰਗਾ ਨਾ ਓਏ।
ਮੋਜ ਆਈ ਪਈ ਹੈ ਗਾਹਾਂ ਤੱਕ। ਡਬਲ ਬਾਡੀ ਹੋਈ ਹਨਾ।
ਅਸਰ ਝੋਟੀ ਵਰਗਾ ਮੈਂ
ਨਹੀਂ ਨਹੀਂ, ਬੰਦ ਪੂਛ ਦਾ ਵਧ ਗਿਆ।
ਬੰਦ ਪੂਛ ਕੀਤੀ ਆ ਤੂੰ ਫੜ ਕੇ, ਮੈਨੂੰ ਲੱਗਦਾ ਉਹ ਤਾਂ ਨਹੀਂ ਸੀਗਾ, ਘੁੱਟ ਕੇ ਕੀਤੀ ਆ ਮਗਰੋਂ।
ਕੁੱਟ ਕੇ ਤੂੰ ਭੈਣ ਲੱਠਾ ਕਿਸੇ ਦੇ ਨੰਗੇ
ਇਹ ਸਿਰਾ ਲਾ ਦੀ ਮੁੰਡਿਆਂ ਨੇ। ਓਕੇ।
ਕੁੱਟ ਕੇ ਬੰਦ ਕਰੀ ਉਹਦਾ।